ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਲਗਾਤਾਰ ਪਿੰਡ ਠੱਠੀ ਤੋਂ ਸਾਂਝੀਆਂ ਕਰਦੇ ਪਏ ਆ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਪਿੰਡ ਠੱਠੀ ਤੋਂ ਕਾਫੀ ਜ਼ਿਆਦਾ ਤਸਵੀਰਾਂ ਦੇਖੀਆਂ, ਜਦੋਂ ਕਿ ਹੜ੍ਹ ਦੇ ਪਾਣੀ ਦੇ ਨਾਲ ਜਿਹੜੀ ਹੈ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਮਾਰ ਪਈ ਹੋਈ ਸੀ। ਹਾਲਾਤ ਘਰਾਂ ਦੇ ਤੁਹਾਨੂੰ ਜਿਹੜੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਲੋਕਾਂ ਨੇ ਆਪਣੇ ਘਰਾਂ ਨੂੰ ਜਿਹੜਾ ਆ ਉਹ ਅ, ਸਫਾਈ ਤਾਂ ਜ਼ਰੂਰ ਕੀਤੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਹਾਲਾਤ ਉਹ ਤੁਸੀਂ ਦੇਖਦੇ ਪਏ ਹੋ ਵੀ ਕਮਰਿਆਂ 'ਚ ਰਹਿਣਾ ਜਿਹੜਾ ਆ ਅਜੇ ਵੀ ਖਤਰੇ ਤੋਂ ਖਾਲੀ ਨਹੀਂ ਆ। ਤੇ ਲੋਕਾਂ ਨੇ ਤਕਰੀਬਨ ਤਕਰੀਬਨ ਅ, ਜਿੰਨੇ ਵੀ ਘਰ ਜਿਹੜੇ ਆ ਉਹ ਫਲੱਡ ਦੇ ਅ, ਥੱਲੇ ਆਏ ਨੇ, ਉਹ ਸਾਰੇ ਦੇ ਸਾਰੇ ਘਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਤਰਪਾਲਾਂ ਵਿਹੜਿਆਂ ਦੇ ਵਿੱਚ ਪਾ ਕੇ ਤੇ ਲੋਕ ਜਿਹੜੇ ਰਾਤਾਂ ਕੱਟਣ ਦੇ ਲਈ ਮਜਬੂਰ ਨੇ। ਪਰਿਵਾਰ ਬੈਠਾ ਹੋਇਆ ਆ। ਪਹਿਲਾਂ ਅਸੀਂ ਜਿਹੜੇ ਆ ਉਹ ਘਰ ਦੇ ਹਾਲਾਤ ਤੁਹਾਨੂੰ ਅੰਦਰਾਂ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਹਾਲਾਤ ਕਿਵੇਂ ਦੇ ਨੇ। ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਇਹ ਬਾਲਿਆਂ ਵਾਲੀਆਂ ਸੱਤਾਂ ਨੇ ਤੇ ਬਰਸਾਤਾਂ ਇੰਨੀਆਂ ਜ਼ਿਆਦਾ, ਉੱਤੋਂ ਹੜ੍ਹ ਆਉਣ ਦੇ ਨਾਲ ਜਿਹੜਾ ਆ ਉਹ ਹਾਲਾਤ ਕਾਫੀ ਜ਼ਿਆਦਾ ਜਿਹੜੇ ਆ ਉਹ ਖਰਾਬ ਹੋ ਗਏ। ਤੇ ਤਸਵੀਰਾਂ ਜਿਹੜੀਆਂ ਨੇ ਅ, ਦਿਖਾਉਣ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਪਏ ਆ ਵੀ ਹਾਲਾਤ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਉਹ ਕਰਦੇ ਪਏ ਆ ਵੀ ਇਹ ਜਿਹੜੇ ਆ ਉਹ ਪੂਰੇ ਦੇ ਪੂਰੇ ਜਿਹੜੇ ਆ ਉਹ ਹਾਲਾਤ ਜਿਹੜੇ ਵਿਗੜੇ ਪਏ ਨੇ। ਉਹ ਘਰਾਂ ਦੇ ਵਿੱਚ ਜਿਹੜੇ ਨੇ ਉਹ ਹਾਲਾਤ ਜਿੰਨੇ ਵੀ ਨੇ ਉਹ ਵੱਧ ਤੋਂ ਬੱਤਰ ਹੋਏ ਪਏ ਨੇ, ਕਿਉਂਕਿ ਇੱਕ ਤਾਂ ਸੱਤਾਂ ਜਿਹੜੀਆਂ ਨੇ ਉਹ ਕੱਚੀਆਂ ਸੀ, ਬਾਲਿਆਂ ਵਾਲੀਆਂ ਸੀ, ਉੱਤੋਂ ਜਿਹੜਾ ਹੜ੍ਹ ਨੇ ਮਾਰ ਮਾਰੀ ਏ ਉਹ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਜ਼ਿਆਦਾ ਜਿਹੜੇ ਮਾੜੇ ਹਾਲ ਨੇ। ਇਹ ਘਰਾਂ ਦੇ ਜਿਹੜੀ ਹੈ ਸੱਤਾਂ ਤੋਂ ਥੱਲੇ ਦੀਆਂ ਕੰਧਾਂ ਜਿਹੜੀਆਂ ਨੇ ਉਹ ਪੂਰੀਆਂ ਪੂਰੀਆਂ ਬਹਿ ਗਈਆਂ ਨੇ, ਜਿਨ੍ਹਾਂ ਦੇ ਨਾਲ ਜਿਹੜਾ ਆ ਇਹ ਘਰਾਂ ਦੇ ਵਿੱਚ ਵੀ ਜਿਹੜਾ ਖਦਸ਼ਾ ਹਾਲਤ ਹੋਈ ਪਈ ਹੈ। ਕਿਸੇ ਵੀ ਸਮੇਂ ਜਿਹੜੇ ਆ ਇਹ ਘਰ ਡਿੱਗ ਸਕਦੇ ਆ, ਨੁਕਸਾਨ ਹੋ ਸਕਦਾ। ਤੁਸੀਂ ਦੇਖਦੇ ਪਏ ਹੋ ਵੀ ਇਹ ਜਿਹੜੀਆਂ ਵਿੱਥਾਂ ਨੇ ਇਹਨਾਂ ਦੇ ਵਿੱਚ ਸੱਪ ਸਪੋਲੇ ਵੀ ਹੋਣ ਦਾ ਜਿਹੜਾ ਆ ਖਤਰਾ ਆ। ਇਸ ਕਰਕੇ ਅਹ ਜਿਹੜਾ ਲੋਕ ਘਰਾਂ ਦੇ ਅੰਦਰ ਜਿਹੜਾ ਆ ਬਿਲਕੁਲ ਨਹੀਂ ਸੌਂ ਰਹੇ, ਬਾਹਰ ਸੌਂ ਰਹੇ ਆ। ਅਹ ਜਿਹੜੀ ਇਹ ਤਸਵੀਰਾਂ ਤੁਹਾਨੂੰ ਬਾਹਰ ਤੋਂ ਦਿਖਾਈਆਂ ਨੇ, ਇਹ ਅਹ ਰਸੋਈ ਜਾਂ ਸਟੋਰ ਤੁਸੀਂ ਦੇਖਦੇ ਪਏ ਹੋ ਵੀ ਅਹ ਇੱਥੇ ਵੀ ਤੁਸੀਂ ਦੇਖਦੇ ਪਏ ਸਮਾਨ ਜਿਹੜਾ ਆ ਕੱਢ ਕੇ ਬਾਹਰ ਹੀ ਤਕਰੀਬਨ ਤਕਰੀਬਨ ਜਿਹੜਾ ਆ ਉਹ ਲਾਇਆ ਹੋਇਆ ਆ। ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ, ਕੀ ਨਾਂ ਹੈ ਆਪਣਾ?
ਬਚਨ ਲਾਲ ਜੀ।
ਕੀ ਕਰਦੇ ਹੋ?
ਦਿਹਾੜੀ ਤੇ ਪਾਈ।
ਜਦੋਂ ਹੜ੍ਹ ਆਇਆ ਸੀ ਕਿੰਨਾ ਕੁ ਪਾਣੀ ਸੀ ਇੱਧਰ?
ਪਾਣੀ ਭਾਈ ਤੇ ਇਤਨੇ ਨਾ ਪਾਣੀ ਹੈ, ਪਿੱਛੋਂ ਪਾਇਆ ਪਾਣੀ ਇਹਨੇ।
ਪੰਜ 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 ਚਾਰ ਚਾਰ ਫੁੱਟ।
ਹਾਂਜੀ ਹਾਂਜੀ।
ਸਮਾਨ ਸਾਰਾ ਡੁੱਬ ਗਿਆ?
ਸਾਰਾ ਡੁੱਬ ਗਿਆ। ਪੇਟੀ ਵੇਖੋ, ਅਲਮਾਰੀ ਵਿੱਚ ਪੇਟੀ ਹੋ ਗਈ।
ਹੂੰ।
ਪੇਟੀ 'ਚ ਪਾਣੀ ਹੈ।
ਮੰਜੇ ਪੇਟੀ 'ਚ ਪਾਣੀ ਪੈ ਗਿਆ, ਸਮਾਨ ਵਿੱਚ ਹੀ ਖਰਾਬ ਹੋ ਗਿਆ।
ਪੇਟੀ 'ਚ ਪਾਣੀ ਪੈ ਗਿਆ ਜੀ। ਹਾਂਜੀ। ਸਮਾਨ ਵਿੱਚੇ ਖਰਾਬ ਹੋ ਗਿਆ। ਕੱਪੜੇ ਵੀ ਇੱਧਰ ਕੱਪੜੇ ਖਰਾਬ ਹੋ ਗਏ ਸਾਡੀ। ਕਣਕ ਆਏ ਥੋੜੀ ਬਹੁਤੀ, ਉਹ ਵੀ ਗਿੱਲੀ ਹੋ ਗਈ ਤੇ ਉਹ ਵੀ ਬਾਹਰ ਕੱਢ ਕੇ ਝੋਲਾ ਖਾਲੀ ਕਰ ਲਿਆ।
ਹੂੰ।
ਇਸ ਕਰਕੇ।
ਕਿੰਨੇ ਜੀ ਨੇ ਘਰ ਦੇ ਵਿੱਚ?
ਚਾਰ ਹੈ ਜੀ।
ਕਿੰਨੇ ਬੱਚੇ ਨੇ?
ਇੱਕ ਲ- ਤੇ ਨਹੀਂ ਨਾ, ਦੋ ਗੁੱਡੀਆਂ ਹੈ, ਇੱਕ ਲੜਕਾ ਹੈ, ਗੁੱਡੀ ਮੈਂ ਵਿਆਹ ਰਹੀ ਇੱਕ।
ਇੱਕ ਗੁੱਡੀ ਵਿਆਹੀ ਹੈ।
ਹਾਂਜੀ।
ਤੇ ਹੁਣ ਇੱਕ ਗੁੱਡੀ ਤੇ ਇੱਕ ਲੜਕਾ ਇੱਥੇ ਜਿਹੜੇ ਤੁਹਾਡੇ ਨਾਲ ਆ ਅਹ ਪੜ੍ਹਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਪ- ਪੜ੍ਹਦੇ ਪਲੱਸ ਟੂ ਕਰ ਲਈ ਮੁੰਡੇ।
ਪਲੱਸ ਟੂ ਕਰ ਲਈ।
ਹਾਂਜੀ।
ਤੇ ਤੁਸੀਂ ਦਿਹਾੜੀ ਧੱਪਾ ਹੀ ਕਰਦੇ?
ਹਾਂਜੀ, ਦਿਹਾੜੀ ਚ ਪੈ ਗਿਆ।
ਕੀ ਕਹਿਣਾ ਚਾਹੋਗੇ?
ਉਹ ਅਸੀਂ ਇਹੋ ਕਹਿਣਾ ਵੀ ਚੱਲ ਵੱਧ ਤੋਂ ਵੱਧ ਤੁਹਾਡੀ ਮਦਦ, ਦੇਖੋ ਕੋਠਿਆਂ ਦੀ ਹਾਲਾਤ ਆ, ਕੋਠੇ ਇਕੱਠੇ, ਚਲੋ ਜੀ ਤੁਹਾਡਾ ਕੋਈ ਸਿਰ ਲੁਕਾ ਹੋ ਜੇ, ਠੀਕ ਹੈ ਨੀ? ਸਾਡਾ ਸਿਰ ਲੁਕਾ ਹੋ, ਚਲੋ ਅਸੀਂ ਵੀ ਇੰਨਾ ਬੜਾ ਕਰਨਾ ਤਾਂ ਸ਼ੁਕਰਦਾਰੀ ਵੀ ਸਾਡਾ ਸਿਰ ਲੁਕਾ ਹੋ ਜੇ ਸਾਨੂੰ।
ਬਹੁਤਾ ਜ਼ੋਰ ਵਾਲਾ ਕੰਮ ਵੀ ਨੀ ਭਾਜੀ ਇਹਨਾਂ ਕੋ ਹੁੰਦਾ ਉਹ ਨਾਲ।
ਹਾਂ, ਆਪਰੇਸ਼ਨ
ਅਹ ਸਾਡੇ ਨਾਲ ਅਹ ਸਾਡੇ ਨਾਲ ਇੱਥੇ ਭੈਣ ਵੀ ਮੌਜੂਦ ਨੇ। ਭੈਣ, ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਇਹੋ ਹੀ ਹੈ ਜਰਾ ਬੇਨਤੀ ਹੈ ਤੁਹਾਡੇ ਅੱਗੇ ਵੀ ਜਰਾ ਘਰ ਦੀ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਵੀ ਕਿਸ ਤਰ੍ਹਾਂ ਦੀ ਹਾਲਾਤ ਹੈ। ਗਰੀਬ ਬੰਦੇ ਆ ਅਸੀਂ ਤੇ ਪ੍ਰਸ਼ਨ ਹੋਏ ਦਾ ਇਹਦਾ ਵੀ, ਤੇ ਨਾੜ ਜੀ ਫੱਟੀ ਦੀ ਹੈ ਪੈਂਡਰਸ ਦੀ, ਤੇ ਬਹੁਤਾ ਜ਼ੋਰ ਵਾਲਾ ਕੰਮ ਨਹੀਂ ਹੋ ਸਕਦਾ ਇਹਨਾਂ ਕੋ।
ਆਪਰੇਸ਼ਨ
ਤੇ ਹਲੇ ਲ- ਬੇਟਾ ਸਾਡਾ ਤੇ ਵੀ ਪਲੱਸ ਟੂ ਕੀਤੀ ਆ ਉਹਨੇ, ਕਾਰੋਬਾਰ ਕੋਈ ਨਹੀਂ ਹਜੇ ਉਹਦਾ। ਤੇ ਇਹੋ ਹੀ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਸਾਡੀ ਕੋਈ ਸੁਣੇਗਾ, ਸਾਡੀ ਮਦਦ ਕਰਨਗੇ। ਤੇ ਚਲੋ ਸਾਨੂੰ ਸਿਰ ਲੁਕਾ ਸਾਡਾ ਕਰ ਦੇਣ ਜਰਾ ਵੀ ਜਿਹੜਾ ਅਸੀਂ ਹੁਣ ਸਿਆਲ ਅੱਗੇ ਆਏ ਤਾਂ ਅਸੀਂ ਕਿੱਥੇ ਸੌਵਾਂਗੇ। ਹੁਣ ਤੇ ਚਲੋ ਗਰਮੀਆਂ ਨਾਲ ਤੇ ਅੱਗੇ ਸਿਆਲ ਆਣਾ ਤੇ ਅਸੀਂ ਕਿੱਥੇ ਸੌਵਾਂਗੇ।
ਬਿਸਤਰਿਆਂ ਦਾ ਕੀ ਹਾਲ ਹੈ?
ਹਾਂਜੀ, ਬਿਸਤਰੇ ਭਾਜੀ ਸਾਰੇ ਖਰਾਬ ਹੋ ਗਏ ਆ। ਹਾਂਜੀ,
ਸਾਹਮਣੇ ਆ
ਯਾਨੀ ਕਿ ਰਜਾਈਆਂ?
ਉਹ ਹਾਂਜੀ, ਉਹ ਵੀ ਸਾਰੀਆਂ ਰਜਾਈਆਂ ਵੀ ਅਸੀਂ ਪੇਟੀ 'ਚ ਪਾਈ ਦੀਆਂ ਸੀ, ਉਹ ਵੀ ਖਰਾਬ ਹੋ ਗਈਆਂ। ਤੇ ਹਾਂ, ਸਿਆਲ ਦੇ ਪਾਉਣ ਵਾਲੇ ਉਹ ਵੀ ਖਰਾਬ ਹੋ ਗਏ।
ਕੱਪੜੇ ਸਾਡੇ ਸਿਆਲ ਦੇ ਪਾਉਣ
ਤੇ ਹੁਣ ਇਹੋ ਹੀ ਆ ਵੀ ਜਰਾ ਸਾਡਾ ਸਿਰ ਲੁਕਾ ਕਰ ਦੇਣ ਮਾੜਾ ਮੋਟਾ, ਚੱਲ ਇੱਕ ਹੀ ਕਮਰਾ ਬਣਾ ਦੇਣ।
ਰਾਸ਼ਨ ਵਗੈਰਾ ਆ ਰਿਹਾ?
ਆਇਆ,
ਹਾਂਜੀ, ਨਹੀਂ ਰਾਸ਼ਨ ਆਇਆ ਸੀ। ਹਾਂਜੀ।
ਖਾਣ ਪੀਣ ਦੀ ਕੋਈ ਤੰਗੀ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਖਾਣ ਪੀਣ ਦੀ ਕੋਈ ਤੰਗੀ ਨਹੀਂ, ਲੰਗਰ ਪਾਣੀ ਵੀ ਆਇਆ, ਕੱਚਾ ਵੀ ਆਇਆ।
ਸਾਡੀ ਬੜੀ ਮਦਦ ਕੀਤੀ।
ਮਦਦ ਬੜੀ ਸਾਡੀ ਕੀਤੀ ਉਤਰਾ, ਪਰ ਇਹ ਆ ਵੀ ਜਰਾ ਸੱਤ ਜਰਾ ਸਾਡਾ ਮਾੜਾ ਆ ਤੇ ਉਹ ਸਾਨੂੰ ਜਰਾ ਸਾਡਾ ਸਿਰ ਲੁਕਾ ਕਰ ਦੇਣ। ਹਾਂਜੀ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਲੋਕਾਂ ਦਾ ਦਰਦ ਬਿਆਨ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਦੇ ਪਏ ਆ ਵੀ ਅੰਦਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਜਿਹੜੇ ਨੇ ਖਰਾਬ ਹੋ ਚੁੱਕੇ ਨੇ। ਘਰ ਦੀ ਛੱਤਾਂ ਜਿਹੜੀਆਂ ਨੇ ਡਿੱਗ ਚੁੱਕੀਆਂ ਨੇ, ਕੁਝ ਡਿੱਗਣ ਦੇ ਅਸਾਰ ਦੇ ਉੱਤੇ ਬੈਠੀਆਂ ਹੋਈਆਂ ਨੇ। ਪਰਿਵਾਰਾਂ ਦੇ ਜਿਹੜੇ ਘਰਾਂ ਦੇ ਸਮਾਨ ਸੀ ਉਹ ਸਾਰੇ ਦੇ ਸਾਰੇ ਜਿਹੜੇ ਉਹ ਖਰਾਬ ਹੋ ਚੁੱਕੇ ਨੇ। ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ ਵੀ ਪੂਰਾ ਘਰ ਦਾ ਜਿਹੜਾ ਸਮਾਨ ਹੈ ਉਹ ਬਾਹਰ ਕੱਢ ਕੇ ਰੱਖਿਆ ਹੋਇਆ ਹੈ। ਵੀਰ ਜੀ, ਨੰਬਰ ਆਪਣਾ ਜ਼ਰੂਰ ਬੋਲ ਦਿਓ।
ਸਤੱਤਰ ਇੱਕ ਪਝੱਤਰ ਤਿਰਾਸੀ ਨੌ ਸੌ ਛਿਆਨਵੇਂ, ਸਤੱਤਰ ਇੱਕ ਪਝੱਤਰ ਤਿਰਾਸੀ ਨੌ ਸੌ ਛਿਆਨਵੇਂ।
ਹੂੰ। ਇੱਕ ਵਾਰੀ ਹੋਰ ਬੋਲ ਦਿਓ। ਆਪਣੇ ਵੱਲੋਂ ਅਪੀਲ ਕਰ ਦਿਓ, ਲੋਕਾਂ ਨੂੰ ਜ਼ਰੂਰ ਕਹਿ ਦਿਓ ਵੀ ਸਾਡੀ ਹੈਲਪ ਕੀਤੀ ਜਾਵੇ।
ਹਾਂਜੀ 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 ਠੀਕ ਹੈ ਜੀ। ਸਾਡੀ ਹੈਲਪ ਹੋਏ ਲੋਕਾਂ ਨੂੰ, ਠੀਕ ਨਹੀਂ, ਸਾਡੀ ਹੈਲਪ ਹੋ ਜਾਏਗਾ, ਸਿਰ ਲੁਕਾ ਹੋਏ ਨਾ, ਅਸੀਂ ਸਿਆਲ ਵੀ ਕੱਢਣਾ, ਕਿੱਥੇ ਕਰੀਏ। ਹੈਲਪ ਕੀਤੀ ਇੰਨੀ ਬੜੀ ਮਿਹਰਬਾਨੀ ਹੈ ਵੀ ਜਿਹੜਾ ਸਾਡੀ ਹੈਲਪ ਹੋ ਜੀ ਮਾੜੀ ਮੋਟੀ, ਸਾਡਾ ਸਿਰ ਲੁਕਾ ਹੋ ਜੇ।
ਹਾਲਾਤ ਕਾਫੀ ਜ਼ਿਆਦਾ ਖਰਾਬ ਨੇ ਤੇ ਇੱਥੋਂ ਤੱਕ ਕਿ ਬੋਲ ਕੇ ਦੱਸਣੇ ਵੀ ਔਖੇ ਨੇ। ਪਰਿਵਾਰਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਇੱਕ ਦੋ ਸ਼ਬਦ ਵੇ ਅਹ ਜਿਹੜਾ ਆ ਬੋਲ ਕੇ ਉਸ ਤੋਂ ਬਾਅਦ ਚੁੱਪੀ ਹੋ ਜਾਂਦੀ, ਕਿਉਂਕਿ ਬੋਲਣ ਨੂੰ ਕੁਝ ਰਹਿ ਹੀ ਨਹੀਂ ਗਿਆ, ਕਿਉਂਕਿ ਜਦੋਂ ਸਾਰਾ ਕੁਝ ਹੀ ਤਹਿਸ ਨਹਿਸ ਹੋ ਜੇ ਤੇ ਉਹਦੇ ਚ ਦੱਸਿਆ ਕੀ ਜਾਵੇ ਤੇ ਛੱਡਿਆ ਕੀ ਜਾਵੇ। ਹਾਲਾਤ ਇੰਨੇ ਜ਼ਿਆਦਾ ਜਿਹੜੇ ਨੇ ਬਦ ਤੋਂ ਬੱਤਰ ਹੋਏ ਪਏ ਨੇ।
ਅਸੀਂ ਵੀ ਜਿਹੜੀ ਇਹ ਬੇਨਤੀ ਆਪਣੇ ਚੈਨਲ ਵੱਲੋਂ ਇਹੀ ਕਰਾਂਗੇ, ਤੁਹਾਨੂੰ ਤਸਵੀਰਾਂ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਇਹਨਾਂ ਲੋਕਾਂ ਤੱਕ ਜਿਹੜੀ ਪਹੁੰਚ ਕੀਤੀ ਜਾਵੇ, ਇਹਨਾਂ ਘਰਾਂ ਤੱਕ ਪਹੁੰਚ ਕੀਤੀ ਜਾਵੇ। ਅਹ ਜਿਵੇਂ ਕਿ ਭੈਣ ਹੋਣਾਂ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਅਪੈਂਡਿਕਸ ਨਾੜ ਵੀ ਜਿਹੜੀ ਉਹ ਫਟ ਚੁੱਕੀ ਸੀ, ਜਿਹਦੇ ਨਾਲ ਉਹ ਵੀ ਦਿੱਕਤਾਂ ਇਹਨਾਂ ਨੂੰ ਆਈਆਂ ਨੇ ਤੇ ਭਾਰਾ ਕੰਮ ਕਰਨਾ ਵੀ ਜਿਹੜਾ ਔਖਾ ਨੇ। ਉੱਤੋਂ ਜਿਹੜੇ ਆ ਉਹ ਹੁਣ ਕੰਮਕਾਰ ਵੈਸੇ ਠੱਪ ਹੋ ਗਏ ਨੇ ਹੜ੍ਹਾਂ ਕਰਕੇ, ਕਿਉਂਕਿ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕੰਮ ਕਰਨਾ ਜਾਂ ਫਿਰ ਘਰਾਂ ਦੇ ਵਿੱਚ ਮਿਸਤਰੀਆਂ ਦੇ ਨਾਲ ਕੰਮ ਕਰਨਾ, ਤੇ ਘਰ ਵੀ ਜਿਹੜੇ ਨੇ ਉਹ ਬਦ ਤੋਂ ਬੱਤਰ ਹੋ ਗਏ ਨੇ। ਆਪਣੇ ਆਪਣੇ ਘਰਾਂ ਦੀ ਸਿਰਫ ਦੌੜ ਲੱਗੀ ਪਈ ਹੈ ਤੇ ਬਾਹਰ ਜਿਹੜੇ ਕੰਮ ਪੂਰੀ ਤਰ੍ਹਾਂ ਠੱਪ ਹੋ ਗਏ ਪਏ ਨੇ, ਜਿਹਦੇ ਕਰਕੇ ਜਿਹੜਾ ਕੰਮਕਾਰ ਔਖੇ ਹੋਏ ਪਏ ਨੇ। ਰਾਸ਼ਨ ਵੀਰਾਂ ਨੇ ਕਿਹਾ ਵੀ ਬਹੁਤ ਜ਼ਿਆਦਾ ਆ ਰਿਹਾ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਪੂਰਾ ਰਾਸ਼ਨ ਪੂਰਤੀ ਹੋ ਰਹੀ ਹੈ। ਪਰ ਫਿਰ ਵੀ ਅਸੀਂ ਇੱਥੇ ਇਹੀ ਕਵਾਂਗੇ ਵੀ ਰਾਸ਼ਨ ਜਦ ਤੱਕ ਇਹਨਾਂ ਦੇ ਹਾਲਾਤ ਨਹੀਂ ਸੁਧਰ ਜਾਂਦੇ, ਕੰਮ ਧੰਦੇ ਨਹੀਂ ਚੱਲਦੇ, ਤਦ ਤੱਕ ਇਹਨਾਂ ਨੂੰ ਰਾਸ਼ਨ ਜ਼ਰੂਰ ਪਹੁੰਚਾਇਆ ਜਾਵੇ ਤੇ ਜੇਕਰ ਹੋ ਸਕੇ ਤੇ ਇਹਨਾਂ ਦੇ ਘਰ ਦੀ ਛੱਤ ਜ਼ਰੂਰ ਬਣਾ ਕੇ ਦੇ ਦਿੱਤੀ ਜਾਵੇ, ਤਾਂ ਕਿ ਇਹਨਾਂ ਨੂੰ ਜਿਹੜਾ ਆ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਵੇ। ਅ, ਦੋ ਤੋਂ ਤਿੰਨ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਵਿਆਹਿਆ ਹੋਇਆ ਆ, ਦੋ ਬੱਚੇ ਜਿਹੜੇ ਨੇ ਅਜੇ ਇਹਨਾਂ ਦੇ ਕੋਲ ਨੇ, ਪੜ੍ਹ ਲਿਖ ਕੇ ਜਿਹੜਾ ਨੇ ਉਹ ਬੈਠੇ ਹੋਏ ਨੇ, ਅੱਗੇ ਜਿਹੜਾ ਆ ਸੋਚਦੇ ਪਏ ਨੇ ਕਿ ਕੀ ਕਰਨਗੇ। ਪਰ ਹਾਲਾਤ ਜਿਹੜੇ ਉਸ ਤੋਂ ਪਹਿਲਾਂ ਜਿਹੜੇ ਹੜ੍ਹਾਂ ਨੇ ਇੰਨੇ ਜ਼ਿਆਦਾ ਖਰਾਬ ਕਰ ਦਿੱਤੇ ਕਿ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਜਿਹੜੇ ਨੇ ਉਹ ਕਹਿਣ ਦੀ ਗੱਲ ਹੀ ਨਹੀਂ ਗੀ, ਬਹੁਤ ਜ਼ਿਆਦਾ ਜਿਹੜੇ ਆ ਮੰਦੇ ਹਾਲਾਤ ਹੋਏ ਪਏ ਨੇ। ਅਹ ਤੇ ਸਾਡੇ ਨਾਲ ਪਰਿਵਾਰ ਦੀ ਧੀ ਵੀ ਜਿਹੜੀ ਹੈ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਪੁੱਤ, ਕਿੱਦਾਂ ਦਾ ਲੱਗਦਾ ਪਿਆ?
ਵਧੀਆ ਹੀ ਲੱਗਦਾ ਪਿਆ ਕਿ ਮਾੜੇ ਹਾਲਾਤ ਨੇ ਇੱਥੋਂ ਦੇ।
ਆਪਣੇ ਪਾਪਾ ਦਾ ਨੰਬਰ ਜ਼ਰੂਰ ਬੋਲ ਦਿਓ।
ਸਤੱਤਰ ਇੱਕ ਪਝੱਤਰ ਤਿਰਾਸੀ ਨੌ ਸੌ ਛਿਆਨਵੇਂ।
ਦੁਬਾਰਾ ਬੋਲ ਦਿਓ।
ਸਤੱਤਰ ਇੱਕ ਪਝੱਤਰ ਤਿਰਾਸੀ ਨੌ ਸੌ ਛਿਆਨਵੇਂ।
ਨੰਬਰ ਦੁਬਾਰਾ ਬੇਟੀ ਨੇ ਬੋਲਿਆ, ਕਿਉਂਕਿ ਪਹਿਲਾ ਨੰਬਰ ਤੇ ਥੋੜਾ ਸ਼ੰਕਾ ਸੀ, ਦੁਬਾਰਾ ਬੇਟੀ ਨੇ ਨੰਬਰ ਬੋਲ ਦਿੱਤਾ ਆ। ਪਰਿਵਾਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਮੰਦੇ ਹਾਲਾਤ ਹੜ੍ਹਾਂ ਨੇ ਕੀਤੇ ਹੋਏ ਨੇ। ਅਹ ਕਮਰੇ ਡਿੱਗਣ ਦੀ ਤਦਾਰ ਤੇ ਨੇ, ਅੰਦਰ ਵੜਨ ਤੋਂ ਡਰ ਲੱਗਦਾ ਆ। ਅਸੀਂ ਵੀ ਰਿਪੋਰਟਿੰਗ ਕਰਦੇ ਪਏ ਆ, ਅੰਦਰ ਜਾਂਦੇ ਆ, ਪਰ ਕਿਤੇ ਨਾ ਕਿਤੇ ਦਿਲ ਜ਼ਰੂਰ ਡਹਿਲਦਾ ਵੀ ਰਿਪੋਰਟਿੰਗ ਕਰਦਿਆਂ ਵੀ ਕਿਤੇ ਇਹ ਛੱਤ ਸਾਡੇ ਉੱਤੇ ਨਾ ਡਿੱਗ ਪਵੇ। ਤੇ ਜਿਹੜੇ ਲੋਕ ਇੱਥੇ ਰਹਿ ਰਹੇ ਨੇ ਉਹਨਾਂ ਦੇ ਹਾਲਾਤ ਕਿਵੇਂ ਦੇ ਨੇ, ਉਹ ਕੀ ਸੋਚਦੇ ਨੇ? ਦਿਨ ਰਾਤ ਇੱਕ ਡਰ ਦਾ ਤਬਕਾ ਇਹਨਾਂ ਦੇ ਅੰਦਰਾਂ ਦੇ ਵਿੱਚ ਬਣਿਆ ਹੋਇਆ ਆ, ਖਦਸ਼ਾ ਹਾਲਤ ਹੋਈ ਪਈ ਹੈ। ਇੱਕ ਛੱਤ ਦੀ ਮੰਗ ਕੀਤੀ ਜਾ ਰਹੀ ਹੈ, ਜੇਕਰ ਕੋਈ ਵੀ ਸੰਸਥਾ ਦੇਖਦੀ ਪਈ ਹੈ ਤੇ ਇਹਨਾਂ ਦੀ ਛੱਤ ਦਾ ਇੰਤਜ਼ਾਮ ਜ਼ਰੂਰ ਕੀਤਾ ਜਾਵੇ। ਮਿਹਰਬਾਨੀ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ, ਧੰਨਵਾਦ।